ਵਿਦੇਸ਼ 'ਚ ਨੌਜਵਾਨ ਵੱਲੋਂ ਪੰਜਾਬੀ ਵਿਦਿਆਰਥਣ ਜੈਸਮੀਨ ਕੌਰ ਨੂੰ ਜਿੰਦਾ ਦੱਬਣ ਦੇ ਮਾਮਲੇ ਦੇ ਵਿੱਚ ਆਇਆ ਨਵਾਂ ਮੋੜ। ਹੁਣ ਤਾਰਿਕਜੋਤ ਸਿੰਘ ਦੇ ਪਰਿਵਾਰਕ ਮੈਂਬਰ, ਰਿਸ਼ਤੇਦਾਰ ਤੇ ਪਿੰਡ ਦਾ ਸਰਪੰਚ ਆਇਆ ਹੈ ਕੈਮਰੇ ਸਾਹਮਣੇ। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਵਿਦੇਸ਼ ਦੇ ਵਿੱਚ ਪੰਜਾਬੀ ਵਿਦਿਆਰਥਣ ਨੂੰ ਜਿਉਂਦਾ ਦੱਬਣ ਦੇ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਆਇਆ। ਦੱਸ ਦਈਏ ਕਿ ਦੋਸ਼ੀ ਤਾਰਿਕਜੀਤ ਸਿੰਘ ਦੇ ਹੁਣ ਪਰਿਵਾਰਕ ਮੈਂਬਰ ਵੀ ਕੈਮਰੇ ਸਾਹਮਣੇ ਆਏ ਨੇ। ਤਾਰਿਕਜੋਤ ਸਿੰਘ ਦੇ ਪਿੰਡ ਦਾ ਸਰਪੰਚ ਜਿਹੜਾ ਉਹ ਵੀ ਹੁਣ ਕੈਮਰੇ ਸਾਹਮਣੇ ਆਇਆ। ਉਹਨਾਂ ਦੇ ਵੱਲੋਂ ਜਿੱਥੇ ਪਰਿਵਾਰਕ ਮੈਂਬਰਾਂ ਦੇ ਵਤੀਰੇ ਬਾਰੇ ਗੱਲ ਕੀਤੀ ਗਈ, ਤਾਂ ਉੱਥੇ ਹੀ ਤਾਰਿਕਜੋਤ ਸਿੰਘ ਦੇ ਵਤੀਰੇ ਬਾਰੇ ਵੀ ਕਾਫੀ ਗੱਲਾਂ ਕੈਮਰੇ ਸਾਹਮਣੇ ਕਹੀਆਂ ਗਈਆਂ ਨੇ। ਦਰਅਸਲ ਸਾਲ 2021 ਦੇ ਵਿੱਚ ਪੰਜਾਬੀ ਵਿਦਿਆਰਥਣ ਜੈਸਮੀਨ ਕੌਰ ਨੂੰ ਤਾਰਿਕਜੋਤ ਸਿੰਘ ਦੇ ਵੱਲੋਂ ਰੰਜਿਸ਼ ਦੇ ਚੱਲਦਿਆਂ ਜਿਉਂਦਾ ਦੱਬ ਦਿੱਤਾ ਗਿਆ ਸੀ, ਕਿਉਂਕਿ ਜੈਸਮੀਨ ਕੌਰ ਨੇ ਉਸ ਦੇ ਨਾਲ ਸੰਪਰਕ ਤੋੜ ਦਿੱਤਾ ਸੀ ਅਤੇ ਇਸੇ ਦੇ ਚੱਲਦਿਆਂ ਤਾਰਿਕਜੋਤ ਸਿੰਘ ਨੇ ਉਸ ਨੂੰ ਜਿਉਂਦਾ ਦੱਬ ਦਿੱਤਾ ਤੇ ਹੁਣ ਉਸ ਨੂੰ 22 ਸਾਲ 10 ਮਹੀਨਿਆਂ ਦੀ ਸਜ਼ਾ ਜਿਹੜੀ ਹੈ ਉਹ ਅਦਾਲਤ ਦੇ ਵੱਲੋਂ ਸੁਣਾਈ ਗਈ ਹੈ, ਜਿਸ ਤੋਂ ਬਾਅਦ ਹੁਣ ਤਾਰਿਕਜੋਤ ਸਿੰਘ ਦੇ ਪਰਿਵਾਰਕ ਮੈਂਬਰ, ਰਿਸ਼ਤੇਦਾਰ, ਗੁਆਂਢੀ ਤੇ ਨਾਲ ਹੀ ਪਿੰਡ ਦਾ ਸਰਪੰਚ ਕੈਮਰੇ ਸਾਹਮਣੇ ਆਇਆ। ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਤੁਹਾਨੂੰ ਵੀ ਸੁਣਾਉਂਦੇ ਹਾਂ। ਤਾਰਿਕਜੋਤ ਸਿੰਘ ਦੇ ਰਿਸ਼ਤੇਦਾਰ, ਗੁਆਂਢੀ ਤੇ ਪਿੰਡ ਦਾ ਸਰਪੰਚ ਹੁਣ ਕੈਮਰੇ ਸਾਹਮਣੇ ਆਇਆ। ਦੱਸ ਦਈਏ ਕਿ ਤਾਰਿਕਜੋਤ ਸਿੰਘ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਉਸਨੇ ਜੈਸਮੀਨ ਕੌਰ ਨੂੰ ਜਿਉਂਦਾ ਦਫਨਾ ਦਿੱਤਾ ਸੀ। ਤੁਹਾਨੂੰ ਦੱਸ ਦਈਏ ਕਿ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਮਾਰਕੀਟ ਦੇ ਵਿੱਚੋਂ ਤਾਰਿਕਜੋਤ ਸਿੰਘ ਉਹ ਸਾਰਾ ਸਮਾਨ ਖਰੀਦਦਾ ਹੋਇਆ ਨਜ਼ਰ ਆ ਰਿਹਾ ਹੈ ਜੋ ਕਿ ਕਿਸੇ ਨੂੰ ਜਿਉਂਦਾ ਦਫਨਾਉਣ ਵਾਸਤੇ ਚਾਹੀਦਾ ਹੁੰਦਾ ਹੈ। ਤਾਰਿਕਜੋਤ ਸਿੰਘ ਦੇ ਇੱਕ ਨਜ਼ਦੀਕੀ ਰਿਸ਼ਤੇਦਾਰ ਨੇ ਦੱਸਿਆ ਹੈ ਕਿ ਸਾਡੇ ਘਰ ਤੋਂ ਹਜ਼ਾਰਾਂ ਮੀਲ ਦੀ ਦੂਰੀ ਤੇ ਸਥਿਤ ਦੇਸ਼ ਦੀ ਨਿਆਂ ਪ੍ਰਣਾਲੀ ਤੋਂ ਅਸੀਂ ਇਨਸਾਫ ਦੀ ਉਮੀਦ ਕਿਵੇਂ ਕਰ ਸਕਦੇ ਹਾਂ। ਉਹਨਾਂ ਕਿਹਾ ਹੈ ਕਿ ਪਿਤਾ ਮੋਹਨ ਸਿੰਘ ਧਾਲੀਵਾਲ ਅਤੇ ਮਾਤਾ ਜਸਵੀਰ ਕੌਰ ਧਾਲੀਵਾਲ ਦੋਵੇਂ ਹੀ ਗੁਰਬਾਣੀ ਦਾ ਪਾਠ ਕਰਦੇ ਰਹੇ ਨੇ। ਜਦੋਂ ਤੋਂ ਉਹਨਾਂ ਨੇ ਮੰਗਲਵਾਰ ਤੋਂ ਇਹ ਖਬਰ ਸੁਣੀ ਹੈ ਤਾਂ ਉਹ ਕਾਫੀ ਜ਼ਿਆਦਾ ਦੁਖੀ ਨੇ। ਤਾਰਿਕਜੋਤ ਸਿੰਘ ਦੇ ਚਾਚੇ ਦੇ ਪੁੱਤਰ ਨੇ ਦੱਸਿਆ ਹੈ ਕਿ ਉਹਨਾਂ ਦਾ ਕਜ਼ਨ ਬ੍ਰਦਰ 6 ਸਾਲ ਪਹਿਲਾਂ ਹੀ ਪੜ੍ਹਾਈ ਕਰਨ ਦੇ ਲਈ ਆਸਟ੍ਰੇਲੀਆ ਗਿਆ ਸੀ। ਇਸ ਕੇਸ ਬਾਰੇ ਜਦ ਪੁੱਛਿਆ ਗਿਆ ਤਾਂ ਉਹਨਾਂ ਦੱਸਿਆ ਕਿ ਸਾਨੂੰ ਇਹ ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗਿਆ ਕਿ ਉਹਨਾਂ ਦੇ ਭਰਾ ਨੂੰ ਕੈਦ ਹੋ ਗਈ ਹੈ।
ਸੁਭਾਅ ਬਹੁਤ ਵਧੀਆ ਸੀਗਾ ਜੀ। ਇੱਥੇ ਤਾਂ ਇੱਦਾਂ ਦੀ ਕੋਈ ਉਹਦੀ ਕਦੇ ਸ਼ਿਕਾਇਤ ਨਹੀਂ ਆਈ, ਨਾ ਪਿੰਡ 'ਚ ਲੜਾਈ ਝਗੜਾ, ਨਾ ਕਿਸੇ ਨਾਲ ਉੱਚੀ ਆਵਾਜ਼ 'ਚ ਬੋਲਣਾ। ਵੀ ਮਤਲਬ ਵੀ ਅਸੀਂ ਕਹਿ ਨਹੀਂ ਸਕਦੇ ਸੀ, ਇਹ ਯਕੀਨ ਮੰਨ ਨਹੀਂ ਸਕਦੇ ਜੀ ਇਹ ਗੱਲ ਨੂੰ ਵੀ ਉਹ ਇੱਦਾਂ ਦਾ ਕੁਛ ਕਰ ਸਕਦਾ ਜੀ।
ਕੀ ਭਾਣਾ ਵਰਤਿਆ ਉੱਥੇ ਜਿਹੜਾ ਹੋਇਆ ਵਾ, ਤੁਹਾਨੂੰ ਕਿਵੇਂ ਪਤਾ ਲੱਗਿਆ ਉਹ?
ਸਾਨੂੰ ਜੀ ਸੋਸ਼ਲ ਮੀਡੀਆ ਤੋਂ ਹੀ ਜ਼ਿਆਦਾ ਪਤਾ ਲੱਗਿਆ ਅਸਲ 'ਚ, ਕਿਉਂਕਿ ਜਦੋਂ ਪਰਿਵਾਰ ਨੂੰ ਪਤਾ ਲੱਗਿਆ ਨਾ, ਉਹਨਾਂ ਨੇ ਵੀ ਕੁਛ ਦੱਸਣ ਮਤਲਬ ਵੀ ਉਹ ਸਮਝਿਆ ਉਚਿਤ ਨਹੀਂ ਸਮਝਿਆ ਵੀ ਚਲੋ ਸੋਸ਼ਲ ਮੀਡੀਆ 'ਤੇ ਖਬਰਾਂ ਚੱਲੀਆਂ, ਕੁਝ ਨਿਊਜ਼ ਚੈਨਲ ਆਪਣਾ ਫੇਕ ਮੀਡੀਆ ਜਿਹੜਾ ਸੋਸ਼ਲ ਮੀਡੀਆ ਉਹਨੇ ਮਜ਼ਾਕ ਉਡਾਇਆ, ਬੇਕਾਰ ਨਿਊਜ਼ਾਂ ਚਲਾਈਆਂ। ਉੱਥੋਂ ਅਸੀਂ ਫਿਰ ਦੇਖ ਕੇ ਜੀ ਜਦੋਂ ਨਹੀਂ ਸਹਿਣ ਹੋਇਆ ਫਿਰ ਅਸੀਂ ਉਹ ਕਰਿਆ।
ਅਸਲ ਕਹਾਣੀ ਕੀ ਲੱਗੀ ਹੈ? ਤੁਸੀਂ ਜਿਹੜਾ ਦੇਖਿਆ ਵਾ, ਉਹ ਕੀ ਦੇਖਿਆ, ਜਿਹੜਾ ਪੜ੍ਹਿਆ ਵਾ YouTube ਤੇ?
ਪੜ੍ਹਿਆ ਤਾਂ ਜੀ ਇਹੀ ਹੈ ਵੀ ਅਖਬਾਰ ਦੇਖਿਆ ਸੀਗਾ ਅਸੀਂ, ਉਹਦੇ 'ਚ ਜਿਸ ਵਿੱਚ ਉਸਨੂੰ ਤਕਰੀਬਨ 2044 ਤੱਕ ਕਿਹਾ ਹੋਇਆ ਵੀ ਨੋ ਪਰੋਲ ਬੇਲ ਆ ਜੀ, ਅਤੇ ਵੀ ਉਦੋਂ ਤੱਕ ਉਹਨੂੰ ਬੇਲ ਨਹੀਂ ਮਿਲ ਸਕਦੀ, ਪਰ ਬੱਚਾ ਇਹੋ ਜਿਹਾ ਨਹੀਂ ਹੈਗਾ ਜੀ।
ਕੇਸ ਕਾਹਦਾ ਪਾਇਆ ਉਹਨਾਂ ਉੱਤੇ?
ਮਰਡਰ ਦਾ ਪਾਇਆ ਜੀ ਲੜਕੀ ਦਾ।
ਇਹ ਉਹਦੇ ਨਾਲ ਰਹਿੰਦੀ ਸੀ ਕੁੜੀ, ਕੋਈ ਪਤਾ ਕੁਛ ਇਹਦੇ ਬਾਰੇ?
ਨਹੀਂ, ਇਹ ਕੁੜੀ ਨਾਲ ਨਹੀਂ ਰਹਿੰਦੀ ਸੀ ਜੀ, ਹੈਗੇ ਰਿਲੇਸ਼ਨ ਸੀਗੇ ਪਰ ਕੁੜੀ ਨਾਲ ਨਹੀਂ ਰਹਿੰਦੀ ਸੀ। ਮਾੜੀ ਮੋਟੀ ਜਾਣ ਪਛਾਣ ਹੋ ਸਕਦੀ ਆ, ਫੋਰਨ 'ਚ ਨਹੀਂ ਜਾਣਦੇ ਆਪਾਂ, ਜਾਣ ਪਛਾਣ ਜ਼ਰੂਰ ਹੋ ਸਕਦੀ ਆ, ਪਰ ਰਿਲੇਸ਼ਨ 'ਚ ਨਹੀਂ ਸੀ ਜੀ ਉਹਦੇ।
ਆਪਣੇ ਦੋਸਤ ਨਾਲ, ਆਪਣੇ ਬ੍ਰਦਰ ਨਾਲ, ਤੁਹਾਡੇ ਨਾਲ ਕਦੇ ਕੋਈ ਗੱਲ ਹੋਈ ਹੈ ਇੱਦਾਂ ਦੀ ਵੀ ਮੇਰੇ ਨਾਲ ਲੜਕੀ ਰਹਿੰਦੀ ਹੈ?
ਨਹੀਂ, ਮੇਰਾ ਤਾਂ ਜੀ ਛੋਟਾ ਬ੍ਰਦਰ ਸੀਗਾ, ਕਜ਼ਨ ਸੀ, ਮੇਰੇ ਨਾਲ ਇਹੋ ਜਿਹੀ ਗੱਲ ਨਹੀਂ ਕਰਦਾ ਸੀਗਾ ਜੀ ਉਹ। ਜੇ ਕਰਦਾ ਤਾਂ ਫਿਰ ਆਪਾਂ ਦੱਸ ਹੀ ਦੇਣਾ ਸੀ ਜੀ।
ਤਾਰਿਕਜੋਤ ਸਿੰਘ ਦੇ ਗੁਆਂਢ ਦੇ ਵਿੱਚ ਰਹਿੰਦੇ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਉਹ ਬੜਾ ਹੀ ਨੇਕ ਸੁਭਾਅ ਦਾ ਇਨਸਾਨ ਹੈ, ਕਿਉਂਕਿ ਉਹ ਪਹਿਲਾਂ ਸਾਡੇ ਨਾਲ ਹੀ ਖੇਡ ਪੜ੍ਹ ਕੇ ਵੱਡਾ ਹੋਇਆ।
ਤੇ ਬਹੁਤ ਸਨੀਕ ਬੰਦਾ ਸੀ ਸਾਡੇ ਜੀ, ਮੁੰਡਾ ਬਹੁਤ ਸ਼ਰੀਫ ਸੀਗਾ ਜੀ। ਕੋਈ ਇੱਦਾਂ ਦੇ ਪਿੰਡ ਵਿੱਚ ਕੋਈ ਗੱਲਬਾਤ ਨਹੀਂ ਸੀ ਜਾਂ ਕੋਈ ਦਿੱਕਤ ਨਹੀਂ ਸੀ ਜੀ। ਸਾਨੂੰ ਤਾਂ ਕੋਈ ਇੱਦਾਂ ਦਾ ਲੱਗਿਆ ਨਹੀਂ ਕਦੇ, ਕਿਉਂਕਿ ਸਾਡੇ ਨਾਲ ਤਾਂ ਰਹਿੰਦਾ ਰਿਹਾ ਜੀ, ਉੱਠਦਾ ਬੈਠਦਾ ਵੀ ਰਿਹਾ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹਨਾਂ ਦਾ ਜਿਹੜਾ
ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗਿਆ ਵਾ ਜੀ, ਸੋਸ਼ਲ ਮੀਡੀਆ 'ਤੇ ਜਾਂ ਨਿਊਜ਼ ਤੋਂ ਵਗੈਰਾ ਤੋਂ, ਨਿਊਜ਼ ਵਗੈਰਾ ਆਈਆਂ, ਉਦੋਂ ਹੀ ਸਾਨੂੰ ਪਤਾ ਲੱਗਿਆ ਕਿ ਇੱਦਾਂ ਦੀ ਕੋਈ ਗੱਲਬਾਤ ਹੋਈ ਆ।
ਸਮੇਂ ਦੀਆਂ ਸਰਕਾਰਾਂ ਨੂੰ ਕੋਈ ਕਹਿਣਾ ਚਾਹੁੰਦੇ ਹੋ?
ਸਮੇਂ ਦੀ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਜਾਂ ਪੰਜਾਬ ਸਰਕਾਰ ਨੂੰ ਸਾਡੀ ਇਹੀ ਅਪੀਲ ਆ ਵਾ ਕਿ ਉਹਨੂੰ ਕਿਸੇ ਵੀ ਤਰੀਕੇ ਨਾਲ ਕਾਨੂੰਨੀ ਪ੍ਰਕਿਰਿਆ ਕਰਕੇ ਆਪਣੀ ਉਹਨੂੰ ਇੱਧਰ ਇੰਡੀਆ ਜਾਂ ਪੰਜਾਬ ਲਿਆਂਦਾ ਜਾਵੇ, ਤਾਂ ਕਿ ਉਹਨੂੰ ਇੱਥੇ ਜੇਲ੍ਹ 'ਚ ਰੱਖਿਆ ਜਾਵੇ ਉੱਧਰੋਂ ਡਿਪੋਰਟ ਕਰਕੇ, ਤਾਂ ਕਿ ਇੱਥੇ ਪਰਿਵਾਰ ਦੇ ਵਿੱਚ ਰਹਿ ਸਕੇ ਜਾਂ ਉਹਨੂੰ ਮਿਲ ਸਕੇ ਪਰਿਵਾਰ।
ਇਸ ਬਾਰੇ ਜਦੋਂ ਪਿੰਡ ਦੇ ਸਰਪੰਚ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਇਹਨਾਂ ਦਾ ਪਰਿਵਾਰ ਤਾਂ ਬੜਾ ਹੀ ਸਾਊ ਹੈ, ਬੜਾ ਹੀ ਮਿਲਣਸਾਰ ਹੈ ਅਤੇ ਤਾਰਿਕਜੋਤ ਸਿੰਘ ਵੀ ਨਿੱਘੇ ਸੁਭਾਅ ਦਾ ਬੱਚਾ ਸੀ। ਅਸੀਂ ਮੌਕੇ ਦੀਆਂ ਸਰਕਾਰਾਂ ਤੋਂ ਇਹ ਅਪੀਲ ਕਰਦੇ ਹਾਂ ਕਿ ਤਾਰਿਕਜੋਤ ਸਿੰਘ ਨੂੰ ਇੰਡੀਆ ਵਾਪਸ ਮੰਗਵਾਉਣ, ਬੇਸ਼ੱਕ ਉਹ ਇੰਡੀਆ ਦੀ ਕਿਸੇ ਜੇਲ੍ਹ ਦੇ ਵਿੱਚ ਹੀ ਰੱਖਣ, ਪਰੰਤੂ ਮਾਪਿਆਂ ਨੂੰ ਇੱਕ ਆਸ ਦੀ ਕਿਰਨ ਨਜ਼ਰ ਆਏਗੀ।
ਪਿੰਡਾਂ 'ਚ ਮਿਹਨਤ ਕਰਕੇ ਹਰੇਕ ਪਿੰਡਾਂ 'ਚ ਮੱਧ ਵਰਗੀ ਪਰਿਵਾਰ ਹੁੰਦੇ ਨੇ ਜੀ, ਆਪਣੇ ਯਾਰ ਦੋਸਤ ਰਿਸ਼ਤੇਦਾਰਾਂ ਤੋਂ ਜਾਂ ਕੋਈ ਆਪਣਾ ਕਮਾ ਕੇ ਮਿਹਨਤ ਕਰਕੇ ਉਹਨਾਂ ਨੇ ਸਟੱਡੀ ਬੇਸ 'ਤੇ ਬਾਹਰ ਭੇਜਿਆ ਸੀ ਜੀ।
ਕਿੰਨੀ ਦੇਰ ਹੋ ਗਈ ਸੀ ਭੇਜੇ ਨੂੰ? ਕੋਈ ਇਹ ਇੱਦਾਂ ਦੀ ਗੱਲ ਉਹਨਾਂ ਨੂੰ ਸੁਣਨ ਚ ਆਈ ਸੀ ਵੀ ਲੜਕੀ ਦਾ ਚੱਕਰ ਆ ਕੋਈ?
ਨਹੀਂ, ਇੱਦਾਂ ਦੀ ਕੋਈ ਸੁਣਨ ਨੂੰ ਨਹੀਂ ਆਈ ਜੀ। ਤਕਰੀਬਨ 5-6 ਸਾਲ ਹੋ ਗਏ ਉਹਨੂੰ ਬਾਹਰ ਗਏ ਨੂੰ ਜੀ। ਹੁਣ ਸਾਨੂੰ ਸੋਸ਼ਲ ਮੀਡੀਆ ਜਾਂ ਪ੍ਰੈਸ ਮੀਡੀਆ 'ਤੇ ਗੱਲ ਦਾ ਪਤਾ ਲੱਗਿਆ ਜੀ।
ਕੀ ਅਪੀਲ ਕਰਦੇ ਹੋ?
ਅਪੀਲ ਕੀ ਕਰਦੇ ਹੋ ਸਰਕਾਰ ਨੂੰ ਆਪਣੇ?
ਅਸੀਂ ਤਾਂ ਭਾਰਤ ਸਰਕਾਰ ਨੂੰ ਇਹ ਅਪੀਲ ਕਰ ਸਕਦੇ ਹਾਂ ਕਿ ਉਹ ਸਾਡੇ ਜਿਵੇਂ ਨਗਰ 'ਚ ਸ਼ੋਕ ਦੀ ਲਹਿਰ ਆ ਜੀ, ਪਰਿਵਾਰ ਨੂੰ ਤਾਂ ਚਲੋ ਹੋਣਾ ਹੀ ਆ, ਕੋਈ ਵੀ ਬੰਦਾ ਨਗਰ 'ਚ ਉਹਦੀ ਸਹੁੰ ਖਾਣ ਨੂੰ ਤਿਆਰ ਨਹੀਂ ਹੈਗਾ। ਕਦੇ ਕੋਈ ਬੜਾ ਹੀ ਸਾਊ ਸੀ, ਹੁਸ਼ਿਆਰ ਸੀਗਾ, ਵਧੀਆ ਜੋਬ ਮਿਲੀ ਸੀ। ਅਸੀਂ ਤਾਂ ਭਾਰਤ ਸਰਕਾਰ ਨੂੰ ਇਹੀ ਬੇਨਤੀ ਕਰਾਂਗੇ ਵੀ ਉਹਦੀ ਕੋਈ ਕਾਨੂੰਨੀ ਕਾਰਵਾਈ, ਕੋਈ ਅਪੀਲ ਕੀਤੀ ਜਾਵੇ, ਉਹਨੂੰ ਉੱਧਰੋਂ ਡਿਪੋਰਟ ਕਰਾਇਆ ਜਾਵੇ, ਤਾਂ ਕਿ ਚਾਹੇ ਇੱਧਰ ਜਿੱਦਾਂ ਚਿਰ ਕੋਈ ਕੇਸ ਹੈ ਇੱਧਰ ਇੰਡੀਆ ਦੀ ਜੇਲ੍ਹ 'ਚ ਰਹਿ ਜਾਵੇ, ਉਹ ਆਪਣੇ ਮਾਪੇ ਉਹਨੂੰ ਦੇਖ ਤਾਂ ਸਕਣਗੇ ਜੀ। ਮਾਪਿਆਂ ਦਾ ਬੜਾ ਬੁਰਾ ਹਾਲ ਆ।
ਮਾਪੇ ਨਾਲ ਤੁਸੀਂ ਵੀ ਗੱਲ ਕੀਤੀ ਹੋਣੀ ਆ, ਕੋਈ ਗੱਲ ਕਰਨ ਨੂੰ ਤਿਆਰ ਹੈਗੇ ਨੇ ਇਸ ਟੌਪਿਕ 'ਤੇ ਤੁਹਾਡੇ ਬੇਟੇ 'ਤੇ?
ਨਹੀਂ, ਇਸ ਟੋਪਿਕ 'ਤੇ ਜੀ ਉਹ ਮਨ ਬੜਾ ਉਦਾਸ ਹੈ, ਇਸ ਟੋਪਿਕ 'ਤੇ ਉਹ ਗੱਲ ਕਰਨ ਦੇ ਨੂੰ ਤਿਆਰ ਨਹੀਂ ਹੈ ਜੀ।
ਤਾਰਿਕਜੋਤ ਸਿੰਘ 2017 ਵਿੱਚ ਐਡੀਲੇਡ ਵਿੱਚ ਸ਼ਿਫਟ ਹੋ ਗਿਆ ਸੀ ਅਤੇ ਉਸ ਤੇ 5 ਮਾਰਚ 2021 ਨੂੰ ਆਪਣੀ ਪ੍ਰੇਮਿਕਾ ਜੈਸਮੀਨ ਕੌਰ ਨੂੰ ਉਸ ਦੇ ਕੰਮ ਵਾਲੀ ਥਾਂ ਤੋਂ ਅਗਵਾ ਕਰਨ ਤੋਂ ਬਾਅਦ ਦੱਖਣੀ ਆਸਟ੍ਰੇਲੀਆ ਦੇ ਰਿਮੋਟ ਫਲਿੰਡਰ ਰੇਂਜ ਦੇ ਵਿੱਚ ਜਿਉਂਦਾ ਦਫਨਾਉਣ ਦੇ ਦੋਸ਼ ਹੇਠ ਕੈਦ ਹੋਈ ਹੈ। ਸਮਰਾਲਾ ਤੋਂ ਓਮ ਪ੍ਰਕਾਸ਼ ਸਿੰਘ ਮਿੰਟੂ ਦੀ ਰਿਪੋਰਟ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.